ਸਟ੍ਰੈਟਿਕਲ ਮਹਿਸ਼ਤਿਪ ਕੋਰ ਤੁਸੀਂ ਦੇਖ ਰਹੇ ਹੋ ਪੰਜਾਬ ਤੋਂ ਅਗਰ ਪੰਜਾਬ ਦੀ ਸਿਆਸਤ ਦੀ ਗੱਲ ਕੀਤੀ ਜਾਏ ਤਾਂ ਅਕਾਲੀ ਦਲ ਬੇਹਤ ਮਾੜੇ ਦੌਰ ਤੋਂ ਨਿਕਲ ਰਿਹਾ ਹੈ ਅਕਾਲੀ ਦਲ ਦੇ ਸੀਨੀਅਰ ਲੀਡਰ ਸੁਖਬੀ ਬਾਦਲ ਦੇ ਸਾਥੀ ਡਿਪੀ ਢਿੱਲੋਂ ਅਕਾਲੀ ਦਲ ਦਾ ਸਾਥ ਛੱਡ ਦਿੰਦੇ ਨੇ ਤੇ ਆਵਾmdi ਪਾਰਟੀ 'ਚ ਸ਼ਾਮਲ ਹੋ ਰਹੇ ਨੇ ਚੇਤੀ ਪਰ ਅਕਾਲੀ ਦਲ ਦੇ ਜੋ ਹਾਲਾਤ ਬਣਦੇ ਜਾ ਰਹੇ ਨੇ ਇਸ ਲਈ ਜ਼ਿੰਮੇਵਾਰ ਕੌਣ ਹੈ ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਚੰਦਰਪ੍ਰਕਾਸ਼ ਸਿੰਘ ਨੇ ਅਕਾਲੀ ਦਲ ਦੇ ਹਾਲਾਤਾਂ ਨੂੰ ਬਾਖੂ ਵੀ ਸਮਝਦੇ ਨਹੀਂ ਇਹਨਾਂ ਨਾਲ ਗੱਲਬਾਤ ਕਰਦੇ ਆ ਸਰ ਬਹੁਤ ਬਹੁਤ ਸਵਾਗਤ ਪੰਜਾਬ ਤੱਕ ਤੇ ਤੁਹਾਡਾ ਕਿਵੇਂ ਦੇਖਦੇ ਹੋ ਕਿ ਇਹਦੀ ناکامی ਰਹਿ ਰਹੀ ਹੈ ਕਿ ਅਕਾਲੀ ਦਲ ਦੇ ਹਾਲਾਤ ਹਾਲਾਤ ਜੋ ਨੇ ਉਹ ਸੰਭਲ ਨਹੀਂ ਪਾ ਰਹੇ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਨਮਸਕਾਰ ਜਿਹੜਾ ਤੁਸੀਂ ਸਵਾਲ ਪੁੱਛਿਆ ਹੈ ਇਹ ਸਵਾਲ ਤਾਂ ਬੜੇ ਥੇਰ ਤੋਂ ਖੜਾ ਹੋ ਰਿਹਾ 2024 ਦੇ ਨਤੀਜਿਆਂ ਤੋਂ ਪਿੱਛੋਂ ਜਾਂ ਉਸ ਤੋਂ ਪਹਿਲਾਂ ਜਿਹੜੇ ਨਤੀਜੇ ਆਏ 2022 ਦੇ ਪੇ 2019 ਦੇ ਫਿਰ 17 ਦੇ ਉਹਨਾਂ ਨਤੀਜਿਆਂ ਦੇ ਪਿੱਛੇ ਸਵਾਲ ਖੜਾ ਵੀ ਇਕਾਲੀ ਦਲ ਕਿਉਂ ਨਹੀਂ ਸੰਭਲ ਰਿਹਾ ਕੀ ਕਾਰਨ ਮੈਂ ਪਹਿਲਾਂ ਵੀ ਤੁਹਾਡੇ ਨਾਲ ਬਹੁਤ ਵਾਰੀ ਗੱਲ ਕੀਤੀ ਤੇ ਉਦੋਂ ਚ ਮੈਂ ਬੇਨਤੀ ਤੁਹਾਨੂੰ ਬਾਰ ਬਾਰ ਕੀਤੀ ਵੀ ਸੁਖਬੀਰ ਬਦਲਜੋਗ ਸ਼੍ਰੋਮਣੀ ਗਾਲੀਦਲ ਬਾਦਲ ਦੇ ਪ੍ਰਧਾਨ ਨੇ ਇਸ ਵੇਲੇ ਜਾਂ ਜਦੋਂ ਦੇ ਪ੍ਰਧਾਨ ਬਣੇ ਨੇ ਉਹ ਘਿਰੇ ਵੀ ਨਹੀਂ ਕੁਝ ਸੋ ਕਲਕਿਤ ਜਿਹੜੇ ਉਹਨਾਂ ਦੇ ਪੀਏ ਨੇ ਜਿਹੜਾ ਆਕਾਲੀ ਦਲ ਦੇ ਵਿੱਚ ਸੁਖਵੀਰ ਬਾਦਲ ਦਾ ਆਲਾ ਦਵਾਲਾ ਉਹਦੇ ਚੋਂ ਜ਼ਿਆਦਾਤਰ ਵੀ ਇਹ ਕਲਚਰ ਵਾਲੇ ਜਿਹੜੇ ਬੰਦੇ ਨੇ ਉਹ ਸੁਖਵੀਰ ਬਾਦਲ ਨੂੰ ਵੀ ਨੁਕਸਾਨ ਪਹੁੰਚਾ ਰਹੇ ਨੇ ਤੇ ਸ਼ਰਮਨੀ ਕਲ ਦਲ ਬਾਦਲ ਬਾਦਲ ਨੂੰ ਵੀ ਬਹੁਤ ਵੱਡਾ ਨੁਕਸਾਨ ਪਹੁੰਚਾ ਰਹੇ ਕਿਉਂਕਿ ਨਾ ਤਾਂ ਸਿਆਸੀ ਤੌਰ ਤੇ ਉਹਨਾਂ ਦੀ ਕੋਈ ਸੋਚ ਆ ਉਹ ਤਾਂ ਸੁਖਵੀਰ ਬਾਦਲ ਦਾ ਮੋਢਾ ਵਰਦੇ ਨੇ ਆਪਣੀ ਨੀਤੀ ਕੀੜਾ ਘਟਣ ਵਿੱਚ ਮੈਂ ਪਹਿਲਾਂ ਵੀ ਦੱਸਿਆ ਸੀ ਜਿਹਨੂੰ ਚਾਹੁੰਦੇ ਨੇ ਉਹ ਸੁਖਵੀਰ ਬਾਦਲ ਨੂੰ ਮਿਲਦਾ ਜਿਹਨੂੰ ਨਹੀਂ ਚਾਹੁੰਦੇ ਸੁਖਵੀਰ ਬਾਦਲ ਨੂੰ ਮਿਲ ਨਹੀਂ ਸਕਦਾ ਜਿਹੜਾ ਪ੍ਰਧਾਨ ਪਾਰਟੀ ਦਾ ਜਿਉ ਆਮ ਵਰਕਰ ਤਾਂ ਹੀ ਉਹਦੀ ਪਹੁੰਚ ਹੀ ਨਹੀਂ ਉਹਨੂੰ ਫੀਡਬੈਕ ਹੀ ਨਹੀਂ ਥੱਲੋਂ ਤੇ ਉਹਨੂੰ ਕਿਵੇਂ ਪਤਾ ਲੱਗੇਗਾ ਮੈਂ ਆਪਣੀ ਪਾਰਟੀ ਸਹੀ ਚਲਾ ਰਿਹਾ ਮੇਰੀ ਲੀਡਰਸ਼ਿਪ 'ਚ ਕੋਈ ਕਮੀ ਪੇਸ਼ੀਦਾ ਨਹੀਂ ਸਿਆਸੀ ਤੌਰ ਤੇ ਮੈਂ ਸਹੀ ਚੱਲ ਰਿਹਾ ਪੰਜਾਬ ਦੇ ਕਿਹੜੇ ਮੁੱਦੇ ਮੈਨੂੰ ਚੱਕਣੇ ਚਾਹੀਦੇ ਨੇ ਸਿੱਖੀ ਦੇ ਕਿਹੜੇ ਮੁੱਦੇ ਮੈਨੂੰ ਚੱਕਣੇ ਚਾਹੀਦੇ ਨੇ ਸੁਖਬੀਰ ਬਾਦਲ ਐਸ ਗੱਲਾਂ ਤੋਂ ਬਿਲਕੁਲ ਅਨਜਾਨ ਹੈ ਹੁਣ ਇਸ ਵੇਲੇ ਤੇ ਨਾ ਹੀ ਉਹ ਮੁੱਦੇ ਚੁੱਕ ਪਾ ਰਿਹਾ ਇਹ ਬੋਲ ਚੰਦਰ ਪ੍ਰਕਾਸ਼ੀ ਅੰਜਾਨਾ ਪੱਕੇਵੇਂ ਕਿੱਸ ਸਕਦੇ ਇਨਾ ਵੱਡਾ ਸਿਆਸੀ ਦਰਜਾ ਐ ਸਿਆਸਤ ਉਹਨਾਂ ਨੂੰ ਬੁਢਤੀ ਚ ਮਿਲੀ ਐ ਇੰਨੇ ਬਲੰਡਰ ਬੈਕ ਟੂ ਬੈਕ ਬੰਦਾ ਕਿਤੋਂ ਦਾ ਸਿੱਖਦਾ ਐ ਕਿਉਂ ਨਹੀਂ ਉੱਠ ਪਾਦੇ ਜਦੋਂ ਜੀ ਪੱਕੀਆਂ ਪਕਾਈਆਂ ਖਾਣ ਦੀ ਆਦਤ ਪੈ ਜੇ ਨਾ ਜੀ ਅਗਲਾ ਕਹਿੰਦਾ ਆਪਾਂ ਮਿਹਨਤ ਕਿਉਂ ਕਰ ਲਈਆਂ ਇਹ ਸਹੀ ਕਹਿੰਦਾ ਮੇਰੇ ਨਾਲ ਦਾ ਤੁਰਿਆ ਫਿਰਦਾ ਜੇ ਮੇਰੇ ਨਾਲ ਏਡੀ ਦੇਸਾ ਹੈਗਾ ਸਹੀ ਕਹਿੰਦਾ ਹੋਊਗਾ ਪਰ ਉਹਨੂੰ ਅਜਮਾਉਣਾ ਤਾਂ ਹੈਗਾ ਨਾ ਉਹਦੀ ਪਰਖ ਤਾਂ ਕਰਨੀ ਐ ਵੀ ਇਹਦੀ ਗੱਲ ਸਹੀ ਐ ਕਿ ਗਲਤ ਐ ਉਹ ਜਦੋਂ ਪਰਖ ਕਰਨ ਤੋਂ ਪਹਿਲਾਂ ਹੀ ਤੁਸੀਂ ਉਸ ਚੀਜ਼ ਨੂੰ ਲਾਗੂ ਕਰ ਦਿੰਨੇ ਹੋ ਤਾਂ ਜਦੋਂ ਉਹਦੇ ਨਤੀਜੇ ਉਲਟ ਆਉਂਦੇ ਨੇ ਫਿਰ ਤੁਸੀਂ ਦੂਜੀ ਗੱਲ ਕਰ ਦਿੰਨੇ ਹੋ ਲਾਗੂ ਫਿਰ ਉਹਦੇ ਨਤੀਜੇ ਉਲਟਾ ਜਾਂਦੇ ਨੇ ਤੇ ਤੁਸੀਂ ਹਾਸ਼ੀਏ ਤੇ ਜਾ ਰਹੇ ਹੋ ਲਾਗਤਾਂ ਇਹਦੇ ਲਈ ਬਹੁਤ ਵੱਡੀ ਭੂਮਿਕਾ ਸ਼ਾਇਦ ਕਿਸੇ ਪੱਤਰਕਾਰ ਨੇ ਐਸ ਗੱਲ ਦੀ ਖੋਜ ਨਾ ਕੀਤੀ ਹੋਵੇ ਸਭ ਤੋਂ ਵੱਡੀ ਭੂਮਿਕਾ ਇਹਦੇ ਆਲੇ-ਦੁਆਲੇ ਕੁਝ ਕੁਝ ਮੈਂ ਫੇਰ ਸ਼ਬਦ ਵਰਤ ਰਿਹਾ ਕੁਝ ਕਥਿਤ ਸਲਾਹਕਾਰ ਜਾਂ ਜਿਹੜੇ ਇਹਦੇ ਹੈਗੇ ਨੇ ਵੀ ਸਾਡੇ ਤੋਂ ਬਗੈਰ ਸੁਪੀਰ ਸਾ ਨਹੀਂ ਲੰਦਾ ਉਹਨਾਂ ਨੇ ਸ਼ੁਰੂਮ ਦੀ ਅਕਾਲੀ ਦਲ ਦਾ ਐਡਾ ਭਾਰੀ ਨੁਕਸਾਨ ਕੀਤਾ ਕਿ ਇਹਨਾਂ ਨੂੰ ਇੱਕ ਸੀਟ ਆਈ ਆ ਤੇ ਜਿਹੜਾ ਤੁਸੀਂ ਕਹਿੰਦੇ ਹੋ ਮੂਡ ਆਫ ਨੇਸ਼ਨ ਜਿਹੜਾ ਹੈਗਾ ਨਵਾਂ ਸਰਵੇ ਆਇਆ ਠੀਕ ਹੈ ਬਿਲਕੁਲ ਉਸ ਵਿੱਚ ਅਕਾਲੀ ਦਾ ਕੋਈ ਸੀਟ ਨਹੀਂ ਵੀ ਬਿਲਕੁਲ ਉਹ ਮੂਡ ਆਫ ਨੇਸ਼ਨ ਦਾ ਮੈਨੂ ਸਰਵੇ ਬਾਰੇ ਤਾਂ ਮੈਂ ਬਹੁਤ ਘੱਟ ਟਿੱਪਣੀ ਕਰਦਾ ਕਿਉਂਕਿ ਜ਼ਿਆਦਾਤਰ ਮੈਂ ਇਹਨਾਂ 'ਚ ਕੋਈ ਸ਼ਿਵਾਸ਼ ਨਹੀਂ ਕਰਦਾ ਪਰ ਇਹਨਾਂ ਨੂੰ ਕੋਈ ਟਿੱਪਣੀ ਨਹੀਂ ਆ ਰਹੀ ਕੋਈ ਸੀਟ ਨਹੀਂ ਆ ਰਹੀ ਉਹਦੇ 'ਚ ਇਹ ਇਹਨਾਂ ਨੂੰ ਇਹ ਸੋਚਣਾ ਪਊਗਾ ਵੀ ਸਾਡਾ ਉਹ ਡਿਪਟੀ ਢੱਲੋਂ ਵੀ ਚਲਾ ਗਿਆ ਜਿਹੜਾ ਤੁਸੀਂ ਕਿਹਾ ਵੀ ਡਿਪਟੀ ਢੱਲੋਂ ਵੀ ਚਲਾ ਗਿਆ ਡਿਪਟਲ ਹੋ ਗਿਆ ਟਰਸਟਡ ਬਣਦਾ ਡਿਪਟਲ ਸਿਰਫ ਇੱਕ ਲਿੰਟਰ ਨੇ ਸੁਖਬੀਰ ਬਾਦਲ ਦੇ ਪੱਕੇ ਸਾਥੀ ਚੰਗੇ ਸਾਥੀ ਮੰਨੇ ਜਾਂਦੇ ਸੀ ਉਹ ਕਹਿੰਦੇ ਮੈਂ 35 40 ਸਾਲ ਦੀ ਯਾਰੀ ਤੋੜ ਕੇ ਸਾਥ ਛੱਡ ਰਿਹਾ ਹਾਂ तमाम ਚੀਜ਼ਾਂ ਚੋਂ ਇੱਕ ਕੁਐਸਚਨ ਮੈਂ ਖੜਾ ਕਰ ਰਹੀ ਹਾਂ ਇਹਨੇ ਵੱਡਾ ਕੁਐਸਚਨ ਮਾਰ ਜੋ ਹਰ ਦਿਨ ਗੂੜਾ ਹੁੰਦਾ ਜਾ ਰਿਹਾ ਹੈ ਕਈ ਸਿਆਸੀ ਲੀਡਰਾਂ ਦੇ ਬਿਆਨਾਂ ਦੇ ਨਾਲ ਪਹਿਲਾਂ ਤਾਂ ਬਾਗੀ ਹੋ ਜਾਂਦੇ ਉਹਨਾਂ ਨੂੰ ਤੁਸੀਂ ਪਾਰਟੀ ਚੋਂ ਕੱਢ ਦਿੰਦੇ ਹੋ ਅਨੁਸ਼ਾਸਨੀ ਕਾਰਵਾਈ ਕਰਦੇ ਹੋ ਪਰ ਹੌਲੀ ਹੌਲੀ ਜਿਹੜੇ ਸਾਥ ਸਾਥੀ ਤੇ ਜਾਂਦੇ ਨੂੰ ਲੱਗਦਾ ਹੈ ਕਿ ਮਤਲਬ ਅਨਾਲਿਸਿਸ ਕੀਤਾ ਨਹੀਂ ਜਾ ਰਿਹਾ ਕਿਉਂਕਿ ਅੱਜ ਵੀ ਸੁਖਬੀਰ ਬਾਦਲ ਨੇ ਤਸਵੀਰਾਂ ਦੇਖਿਆ ਵਰਕਰਾਂ ਦੀ ਮੀਟਿੰਗ ਕਹਿਣ ਦੇ ਤੌਰ ਤੇ ਉਹ ਬੁਲਾਉਂਦੇ ਨੇ ਉਧਰ ਡਿੰਪੀ ਢਿੱਲੋਂ ਨੂੰ ਵੀ 10 ਦਿਨ ਦਾ ਸਮਾਂ ਦੇ ਦਿੰਦੇ ਨੇ ਪਰ ਕੀ ਕੁਝ ਨਿਕਲ ਨਹੀਂ ਆਇਆ ਹਰ ਦਿਨ ਹਾਲਾਤ ਬੱਤੂ ਬੱਤਰ ਹੋ ਰਹੇ ਨੇ ਦੇਖੋ ਜੀ ਮੈਂ ਤੁਹਾਨੂੰ ਇੱਕ ਨਿੱਜੀ ਤੌਰ ਤੇ ਆਪਣਾ ਤਜਰਬਾ ਦੱਸਦਾ ਜਿੱਦਾਂ ਮੈਂ ਚਸ਼ਮਦੀਦ ਤੋਂ ਬਾਅਦ ਮੈਨੂੰ ਜਦੋਂ ਮੈਂ ਕਮਿਸ਼ਨਰ ਸੀ ਸਟੇਟ ਇਨਫਰਮੇਸ਼ਨ ਕਮਿਸ਼ਨਰ ਮੈਨੂੰ ਸੁਖਬੀਰ ਹੋਣ ਦੀ ਕੋਠੀ ਜਾਂਚ ਦਾ ਮੌਕਾ ਮਿਲਿਆ ਇੱਕ ਵਾਰ ਤੋ ਸੋਚ ਪਿੱਛੇ ਸੈਕਟਰ 9 ਦੇ ਵਿੱਚ ਜਿਹੜੀ ਇਹਨਾਂ ਦੀ ਪ੍ਰਾਈਵੇਟ ਕੰਪਨੀ ਆ ਉੱਥੇ ਮੈਂ ਇੱਕ ਸੀਨੀਅਰ ਲੀਡਰ ਨੂੰ ਇਹਦੇ ਜਿਹੜੇ ਚੇਲੇ ਚਪਾਟੇ ਨੇ ਸੁਖਬੀਰ ਬਾਦਲ ਦੇ ਜਿਹੜੇ ਕਹਿੰਦੇ ਨੇ ਕਿ ਸੁਖਬੀਰ ਸਾਡੇ ਕਰਕੇ ਜਿਉਂਦਾ ਸਾਡੇ ਕਰਕੇ ਹੀ ਇਹ ਇਸ ਧਰਤੀ ਤੇ ਇਹਦਾ ਵजूद ਆ ਧੱਕੇ ਮਾਰਦੇ ਵੇਖਿਆ ਜੀ ਸੀਨੀਅਰ ਸੀਨੀਅਰ ਲੀਡਰ ਨੂੰ ਮੈਂ ਆਪਣੀ ਅੱਖਾਂ ਨਾਲ ਧੱਕੇ ਮਾਰਦੇ ਵੇਖਿਆ ਫਿਰ ਉਸ ਪਾਰਟੀ ਦਾ ਕੀ ਹਸ਼ਰੂ ਕਰ ਚਾਹ ਆਪ ਦਾ ਜਿਹੜੇ ਲੋਕਾਂ ਤੋਂ ਤਾਕਤ ਮਿਲਨੀ ਹੈ ਤਾਂ ਤਾਡੇ ਵਰਕਰਾਂ ਨੇ ਕੰਮ ਕਰਨਾ ਇਹ ਤਾਂ ਤੁਸੀਂ ਐਡੇ ਤਾਂ ਹੈ ਨਹੀਂ ਵੀ 117 ਦੇ 117 ਤੁਸੀਂ ਲੜ ਲਉਗੇ ਤੇ 117 ਦੇ 117 ਤੁਸੀਂ ਜਿੱਤ ਜਿਓਗੇ ਜਦੋਂ ਤੁਸੀਂ ਆਪ ਦੇ ਵਰਕਰ ਦੀ ਇੱਜ਼ਤ ਘਟਾਈ ਜਾਂਗੇ ਤੇ ਵਰਕਰ ਤੁਹਾਡੀ ਇੱਜ਼ਤ ਕਰਨਾ ਬੰਦ ਕਰ ਦਿੰਦਾ ਲੰਬੀ ਚੱਲੋ ਜਿੰਪੀ ਢਿੱਲੋਂ ਨੂੰ ਵੀ ਇਹੀ ਸੀਗਾ ਵੀ ਸ਼ੱਕ ਵੀ ਰਲ ਗਿਆ ਆਪਸ ਵਿੱਚ ਹੂੰ ਜਿਹੜੀ ਪੋਲਿਟਿਕਸ ਆ ਆਫ ਕਨਵੀਨੀਅੰਸ ਆ ਠੀਕ ਹੈ ਜਿਵੇਂ ਮੈਰੀਜ ਆਫ ਕਨਵੀਨੀਅੰਸ ਆ ਆਪਾਂ ਕਹਿ ਲਓ ਇਹ ਕਰਦੇ ਪੈਨੇ ਸੁਖਵੀਰ ਬਾਦਲ ਹੋ ਰਹੇ ਤਾਂ ਨੌਨ ਨੇ ਇਸ ਗੱਲ ਤੇ ਬਾਦਲ ਵੱਡੇ ਬਾਦਲ ਸਾਹਿਬ ਵੀ ਸ਼ੰਭੋਤਿਆਂ ਦੀ ਰਾਜਨੀਤੀ ਕਰਦੇ ਰਹੇ ਨੇ ਤੁਸੀਂ ਇਤਿਹਾਸ ਚੱਕ ਕੇ ਦੇਖੋ ਮੈਂ ਤੁਹਾਡੇ ਲਈ ਤੁਹਾਡੇ ਲਈ ਸ਼ਾਇਦ ਫਿਰ ਇੱਕ ਖੁਲਾਸਾ ਵੀ ਹੋਵੇ ਪਰ ਤੁਸੀਂ ਬਹੁਤ ਵੱਡੇ ਪੱਤਰਕਾਰ ਹੋ ਤੁਹਾਨੂੰ ਪਹਿਲਾਂ ਹੀ ਪਤਾ ਹੋ ਇੱਕ ਵੀ ਸਟੇਟਮੈਂਟ ਦਿਖਾ ਦਿਓ ਇੱਕ ਵੀ ਸਟੇਟਮੈਂਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਹਰ ਹੁਣ ਵਰ ਗਿਆ ਹੋ ਕੇ ਨਹੀਂ ਕਿ ਐਨੀ ਜੈਲ ਸਿੰਘ ਦੇ ਅੰਗੇਸ਼ਟ ਹਾਲਾਂਕਿ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਸਾਈਨ ਕੀਤਾ ਸੀ ਸੁਪਰੀਮ ਕਮਾਂਡਰ ਆਫ ਆਰਮਡ ਫੋਰਸਸ ਜੇ ਕਿ 1984 ਚ ਇੱਕ ਵੀ ਸਟੇਟਮੈਂਟ ਨਹੀਂ ਹੈਗੀ ਦੂਜੀ ਗੱਲ ਇੱਕ ਯਾਨੀ ਜੈਲ ਸਿੰਘ ਨੂੰ ਨਾ ਨਹੀਂ ਅਪਰੇਸ਼ਨ ਪਲੂਸ ਸਟਾਰ ਸਾਈਨ ਕਿਤਾਦੋ ਪ੍ਰੈਜ਼ੀਡੈਂਟ ਆਫ ਇੰਡੀਆ ਜਦੋਂ ਸਿੱਖ ਨਸਲ ਖੁਸ਼ੀ ਹੋਈ ਉਹਦੋਂ ਵੀ ਹੂੰ ਤਾਂ ਉਹਦਾ ਸਮਾਰਕ ਬਣਾਉਣ ਲਈ ਪਿੰਡਾ ਜੀ ਚੰਮਾ ਪਿੰਡਾ ਤੇ ਰੋਡ ਪੂਰਾ ਫੇਸਬੁੱਕ ਰੋਡ ਤੇ ਯਾਨੀ ਜੈਲ ਸਿੰਘ ਦਾ ਜਨਮ ਸਥਾਨ ਉਹਦਾ ਮੈਮਰੀ ਮੈਮੋਰੀਅਲ ਬਣਾਉਣ ਲਈ ਬਾਦਲ ਸਾਹਿਬ ਦੀ ਅਧ ਸਰਕਾਰ ਚੋਂ ਫੰਡ ਦਿੱਤੇ ਨੇ ਉਹਦੇ ਆ ਬਰਸ਼ੀਆਂ ਤੱਕ ਜਾਂਦੇ ਰਹੇ ਨੇ ਇਹ ਪੋਲੀਟਿਕ ਇਹਨਾਂ ਨੇ ਕਨਵੀਨੀਅੰਸ ਦੀ ਰਾਜਨੀਤੀ ਕੀਤੀ ਆ ਵੀ ਤੂੰ ਯਾਰ ਐਸੇ ਸਾਨੂੰ ਜਦਾਦੇ ਅਸੀਂ ਤੈਨੂੰ ਜਦਾ ਦੇਾਂਗੇ ਉਹਦੇ ਡਿਪਟੀ ਲਪੇਸ਼ਰੀਆ ਸੀਗਾ ਉਹ ਛੱਡ ਗਿਆ ਵਧੀਆ ਰਿਆ ਘਰੇ ਬੈਠਣਾ ਵਧੀਆ ਤੂੰ ਤਾਂ ਉਹ ਹੁਣ ਇਹਨਾਂ ਤੋਂ ਰੋਟੀ ਤਾਂ ਨਹੀਂ ਨਾ ਲੈ ਕੇ ਖਾਂਦਾ ਡਿਪਟੀ ਢੋ ਮੈਂ ਤਾਂ ਉਹਦੇ ਜਿਹੜਾ ਉਹਦਾ ਫੈਸਲਾ ਉਹਦੇ ਫੈਸਲੇ ਨੂੰ ਸਹੀ ਕਹੂੰਗਾ ਵੀ ਕੋਈ ਇੱਥੇ ਤਾਂ ਖੜਨ ਬੰਦੇ ਆਪਦੇ ਬੰਦੇ ਮਾਰੀ ਡਿਪਟੀ ਢੋ ਤਾਂ ਇਹ ਨਰਾਸ਼ ਸੀ ਜ਼ਾਹਰ ਕਰ ਰਹੇ ਨੇ ਕਿ ਭਾਈ ਕਲੈਰਿਟੀ ਨਹੀਂ ਦਿੱਤੀ ਸੁਖਬੀਰ ਬਾਦਲ ਨੇ ਕਦੀ ਕਹਿੰਦੇ ਮਨਪ੍ਰੀਤ ਬਾਦਲ ਨੂੰ ਲਏ ਆ ਮਨਪ੍ਰੀਤ ਬਾਗਲ ਗਿੱਦੜ ਬਾਹ ਤੋ ਚੋਣ ਲੜਨਾ ਚਾਹੁੰਦਾ ਹੈ ਕਦੀ ਸੁਖਬੀਰ ਬਾਦਲ ਲੜਨਾ ਚਾਹੁੰਦੇ ਨੇ ਉਹ ਕਹਿੰਦੇ ਦੱਸੋ ਤਾਂ ਸਹੀ ਲੜਨੀ ਕਿੰਨੇ ਆ ਅਸੀਂ ਉਸ ਹਿਸਾਬ ਨਾਲ ਕੰਮ ਕਰਨਾ ਸ਼ੁਰੂ ਕਰੀਏ ਜਿੰਪੀਟੇ ਦੋਨੋਂ ਐਸ ਗੱਲ ਦਾ ਬੜੀ ਭਲੀ ਭਾਰਤੀ ਪਤਾ ਸੀ ਕਈ ਸਾਲਾਂ ਤੋਂ ਪਤਾ ਸੀ ਵੀ ਇਹ ਬਾਦਲ ਇਹ ਇਸ ਤਰ੍ਹਾਂ ਹੀ ਕਰਦੇ ਹੁੰਦੇ ਨੇ ਪਟੰਟੇ ਸਰੂਪ ਸਿੰਘ ਨੇ ਨਾ ਕੀਤਾ ਇਹਨਾਂ ਨੇ ਸਰੂਪ ਸਿੰਘਲਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਮ ਮਨਸ਼ੀ ਮਨਪ੍ਰੀਤ ਸਿੰਘ ਬਾਦਲ ਕਾਂਗਰਸ ਦਾ ਉਮੀਦਵਾਰ ਹਮ ਠੀਕ ਹੈ ਜੀ ਮੈਂ ਪਿਛਲੀਆਂ ਚੋਣਾਂ ਦੀ ਗੱਲ ਕਰਦਾ 2022 ਦੀਆਂ 2017 ਚ ਵੀ ਆਈ ਸੀ 2022 ਦੀਆਂ ਚੋਣਾਂ ਦੀ ਗੱਲ ਕਰਦਾ ਸ਼ਰੂਪ ਸਿੰਘਲਾ ਸ਼ਰੋਮਣੀ ਅਕਾਲੀ ਦਲ ਦਾ ਆਪਣਾ ਉਮੀਦਵਾਰ ਠੀਕ ਹੈ ਜੀ ਆਪਣਾ ਤੇ ਇਹ ਜਿਹੜਾ ਮਨਪ੍ਰੀਤ ਸਿੰਘ ਬਾਦਲ ਸੀਗਾ ਹਾਂ ਤੇ ਇਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਦੀ ਸ਼ਰੇਆ ਮਦਦ ਕੀਤੀ ਆ ਮੀਟਿੰਗਾਂ ਕਰਾਈਆਂ ਇਹਨਾਂ ਦੇ ਬੰਦਿਆਂ ਨੇ ਮੈਂ ਚਲੋ ਕੈਮਰੇ ਤੇ ਤਾਂ ਮੈਂ ਨਾਮ ਕੀ ਲੈਣੇ ਨੇ ਇਸ ਇਹਨਾਂ ਨੇ ਮੀਟਿੰਗਾਂ ਕਰਾਈਆਂ ਬਨਪ੍ਰੀਤ ਦੇ ਹੱਕ ਚ ਸ਼ਰਮਨੀ ਅਕਾਲੀ ਦਲ ਦੇ ਬੰਦਿਆਂ ਨੇ ਵੀ ਇਹਨਾਂ ਨੂੰ ਵੋਟ ਬਨਪ੍ਰੀਤ ਨੂੰ ਵੋਟ ਬਨਪ੍ਰੀਤ ਨੂੰ ਵੋਟ ਬਨ ਸ਼ੁਭੀਰ ਬਾਦਲ ਸਰੂਪ ਐਸਕਲ ਤੇ ਨਾਰਾਜ਼ ਵੀ ਹੋਇਆ ਤੇ ਉਹ ਅਲਟੀਮੇਟਲੀ ਉਹਨੇ ਛੱਡਣ ਦਾ ਪਾਰਟੀ ਛੱਡਣ ਦਾ ਕਾਰਨ ਵੀ ਇਹ ਬਣਿਆ ਵੀ ਯਾਰ ਇਹ ਤਾਂ ਆਪ ਦੇ ਬੰਦੇ ਨੂੰ ਮਾਰੀ ਜਾਂਦੇ ਨੇ ਜਿਹੜਾ ਗਿੰਪੀਟਲੋ ਕਰਦੇ ਨੇ ਸਰ ਆ ਕਿ ਭਾਈ ਕਲੈਰਿਟੀ ਦੋ ਵੋਦਰ ਮੰਪ੍ਰੀਤ ਬਾਗਾਂ ਨੂੰ ਨੁਕਸਾਨ ਪਹੁੰਚਾ ਰਹੇ ਤੁਸੀਂ ਤਾਂ ਫਿਰ ਆਪਣੇ ਭਰਾ ਨੂੰ ਸਾਤਾ ਤਵਜੋ ਦਿਓਗੇ ਯਾਰੀ ਨਾਲ ਇਹ तमाम ਗੱਲਾਂ ਕਰ ਰਹੇ ਨੇ ਅਰਸ਼ਦੀਪ ਭੈ ਤੁਹਾਡੀ ਜਾਣਕਾਰੀ ਦਿਸਾਂ ਬਾਦਲ ਦਲ ਦਾ ਖਤਮ ਹੋਦਾ ਹੈ ਬਹੁਤ ਵੱਡਾ ਕਾਰਨ ਇਹ ਹੈ ਵੀ ਆਪਦੇ ਨੂੰ ਮਾਰਦੇ ਨੇ ਜਿੰਨਾ ਚਿਰ ਤੁਸੀਂ ਆਪਦੇ ਨੂੰ ਚੁੰਦਾ ਨਹੀਂ ਰੱਖੋਗੇ ਤੁਸੀਂ ਕਿਵੇਂ ਜਿਉਂਦੇ ਰਹੋਗੇ ਐਸ ਕਰਕੇ ਜਿਹੜਾ ਅਕਾਲੀ ਦਲ ਦਾ ਹਾਲਤ ਇਸ ਵੇਲੇ ਹੈਗਾ ਜਾਂ ਜਿਹੜੀ ਵੀ ਤਿਸਾ ਦਸ਼ਾ ਤੇ ਦਿਸ਼ਾ ਇਹ ਸੁਖਬੀਰ ਸਿੰਘ ਬਾਦਲ ਤੇ ਉਹਦੇ ਜਿਹੜੇ ਚੇਲੇ ਚ ਪਾਟੇ ਨੇ ਜਿਹੜੇ ਉਹ ਉਹਨਾਂ ਤੋਂ ਬਿਓਂਡ ਸੋਚ ਨਹੀਂ ਦਿੰਦੇ ਉਹ ਚੁੰਮੇ ਵਰਨੇ ਇਹਨਾਂ ਨੇ ਆਪ ਲਿਖੀ ਆਪਦੀ ਕਿਸਮਤ ਇਹਨਾਂ ਦੀ ਸ਼ੁਰੂਮ ਨਹੀਂ ਕਰਦਾ ਦਲ ਬਾਦਲ ਦਾ ਜਿਹੜੀ ਜੇ ਅੱ빠 ਇਹਨੂੰ ਉਹ ਵਿਚਰੀ ਕਹਿ ਲੀ ਜਿਹੜਾ ਕਿ ਬਹੁਤ ਵੱਡਾ ਸ਼ਬਦ ਹਲੇ ਨਹੀਂ ਕਹਿਣਾ ਚਾਹੀਦਾ ਉਹ ਆਪ ਲਿਖ ਰਹੇ ਨੇ ਇਹ ਤੇ ਹੋਸ਼ ਹਵਾਸ ਚ ਲਿਖ ਰਹੇ ਨੇ ਹੁਣ ਸੁਣ ਮੈਂ ਥੋੜੀ ਜੀ ਹੋਰ ਦੱਸਦਾ ਹਰ ਸਿਮਰਤ ਜਿਤਾਈ ਬਟਿੰਡੇ ਵਾਲਿਆਂ ਨੇ ਬਟਿੰਡਾ ਦੇ ਵਿੱਚ ਇਹ ਜਬਾਨ ਚਾਹਦਾ ਬੜੀ ਗਾਜੇਬਾਜੀ ਕੇ ਜਿਤਾਈ ਚਲੋ ਏਮਸ ਦਾ ਉਹਨੂੰ ਏਮਸ ਦਾ ਦਿੱਤਾ ਕੰਪਨੀ ਏਮਸ ਦੀ ਵੀ ਰਵਾੜ ਕੀਤਾ ਵੀ ਤੁਸੀਂ ਏਮਸ ਲੈ ਕੇ ਆਏ ਜਾਂ ਹੋਰ ਵੀ ਕੁਝ ਉਹਦੀ ਕਨੈਕਟੀਵਿਟੀ ਚਾਦਾ ਇੱਕ ਵੀ ਬਾਤ ਨਹੀਂ ਪੁੱਛੀ ਉਹਨੇ कि 세 દે ਹੁੰਦੀ ਜਾਂਦੀ ਨਹੀਂ ਮੈਂ ਹਰ ਸਰਵ ਉੱਚਾ ਦਾ ਧੰਨਵਾਦ ਤਾਂ ਕਰਨਾ ਚਾਹੀਦਾ ਕਿਉਂ ਨਹੀਂ ਕਰਦੀ ਹੂੰ ਉਹ ਸੋਚਦੀ ਆ ਵੀ ਮੈਂ ਤਾਂ ਹੁਣ ਅਗਲੀ ਵਾਰ ਵੀ ਜਿੱਜੂ ਕਿਵੇਂ ਜਿੱਤ ਜੂ ਕਿਵੇਂ ਜਿੱਤੂ ਕਿਵੇਂ ਉਹਨੂੰ ਉਹਦੇ ਕਹੇ ਤੇ ਐਮਐਲਏ ਦੇ ਵੋਟਾਂ ਪੈ ਜਾਣਗੇ ਹੁਣ ਬਟਿੰਡੇ ਤੋਂ ਉੱਜਾਸੇ ਪਾਸ ਦੇ ਦੀਆਂ ਜਿਹੜੀਆਂ ਅਸੈਂਬਲੀ ਕੰਸਟੀਟੂਐਂਸੀ ਜੋ ਨੇ ਜਦੋਂ ਬਾਤ ਆ ਤੁਸੀਂ ਪੁੱਛ ਨਹੀਂ ਜਿੱਤ ਕੇ ਤੁਸੀਂ ਵੱਡੇ ਦਰਵਾਜ਼ਿਆਂ ਵਾਲੇ ਘਰਾਂ 'ਚ ਵੜ ਜਾਂਦੇ ਹੋ ਉੱਥੇ ਬਿਰਜੇ ਕੋਈ ਜਾਂਦਾ ਤਾਂ ਤੁਹਾਡੇ ਨਾਲ ਦੇਖੋ ਜੁਮਾਰਦੇ ਨਹੀਂ ਛੇ ਕੋਈ ਬਿਲਨ ਜਾਂਦਾ ਛੋਟੇ ਚਮਚੇ ਚਪੇਟੇ ਜਿਹੜੇ ਹੁੰਦੇ ਆ ਉਹ ਉੱਚ ਮਾਰਦੇ ਨਹੀਂ ਪੀ ਲੋਕ ਉੱਜ ਘਾਂ ਥੋੜੀ ਜਾਂਦੇ ਨਹੀਂ ਮੈਂ ਪਹਿਲਾਂ ਵੀ ਤੁਹਾਡੀ ਚੈਨਲ ਤੇ ਕਿਹਾ ਸੀ ਸੁਖਪੀਰ ਬਾਦਲ ਲੋਕਾਂ ਦੇ ਘਰੇ ਕਣਕ ਨਹੀਂ ਸੁੱਟ ਕੇ ਆਉਂਦਾ ਵੀ ਲੋਕ ਇਹਦੀ ਪੂਜਾ ਕਰਨ ਜਾਂ ਇਹਦੀ ਇਹ ਤੋਂ ਬੇਇੱਜ਼ਤੀ ਵੀ ਕਰੌਣ ਤੇ ਇਹਦੇ ਨਾਲ ਵੀ ਖੜੇ ਰਹਿੰਦੇ ਨੇ ਇਹਨੇ ਰਾਜ ਕੇ ਬੇਇੱਜ਼ਤੀ ਕੀਤੀ ਆਪਦੇ ਨਾਲ ਦੇ ਬੰਦਿਆਂ ਦੀ ਜਿਹੜਾ ਕੱਡਰਾ ਅਕਾਲੀ ਦਲ ਦਾ ਉਹਨੇ ਬਹੁਤ ਜਲਾਲਤ ਚੱਲੀ ਆ ਤੇ ਐਸ ਕਰਕੇ ਉਹ ਛੱਡ ਕੇ ਜਾ ਰਿਹਾ ਤੇ ਇਹ ਬਿਲਕੁਲ ਜੋ ਹੋ ਰਿਹਾ ਸਹੀ ਹੋ ਰਿਹਾ ਇਹਨਾਂ ਦੇ ਆਪ ਦੇ ਕਰਤੂਤਾਂ ਸ਼ਬਦਾਂ ਨਹੀਂ ਮੈਨੂੰ ਵਰਤਣਾ ਚਾਹੀਦਾ ਆਪਦੀਆਂ ਜਿਹੜੀਆਂ ਨੀਤੀਆਂ ਸੀ ਜਾਂ ਨੀਤ ਸੀ ਉਹਦੇ ਕਰਕੇ ਹੋ ਰਿਹਾ ਸਾਰਾ ਕੁਝ ਤੇ ਕਿਵੇਂ ਸੰਪਲਨ ਦਾ ਕੋਈ ਤੁਹਾਨੂੰ ਲੱਗਦਾ ਕਿ ਆਪਾਂ ਵੇਖਣਾ ਸਾਰਾ ਇਹ ਅਕਾਲੀ ਦਰਗਾਹ ਕਿਉਂਕਿ ਅਸੀਂ ਗ੍ਰਾਫ ਨੂੰ ਜਦੋਂ ਦਾ ਦੇਖ ਰਹੇ ਹਾਂ 2017 ਤੋਂ ਲੈ ਕੇ ਇਹਨੇ ਸਾਲ ਹੋ ਗਏ 7 ਸਾਲ ਹੋ ਗਏ ਨੇ ਲਗਾਤਾਰ ਡਿੱਗਦਾ ਜਾ ਰਿਹਾ ਹੈ ਕੋਈ ਉਭਾਰ ਵੇਖਣ ਨੂੰ ਮਿਲ ਨਹੀਂ ਰਿਹਾ ਅਕਾਲੀ ਦਲ ਹਰ ਕਾਰਡ ਵਰਤਣ ਦੀ ਕੋਸ਼ਿਸ਼ ਕਰਦਾ ਬੰਦੀ ਸਿੰਘ ਵਾਲਾ ਕਾਰਡ ਵੀ ਵਰਤੇ ਆ ਫੋਨ ਵੀ ਅਸੀਂ ਦੇਖਿਆ ਗੁਰਦੀਪ ਸਿੰਘ ਖੇੜਾ ਅਕਾਲੀ ਦਲ ਦੇ ਨਾਲ ਸਟੇਜਾਂ 'ਤੇ ਕਰਦੇ ਨੇ ਰਾਜਵਾਨਾ ਦੀ ਭੈਣ ਨੂੰ ਟਿਕਟ ਦਿੱਤੀ ਜਾਂਦੀ ਹੈ ਸੰਗੁਰ ਸਿੰਘ ਮੀਟ੍ਰੋਨ 'ਚ ਲੋਕਾਂ ਦਾ ਵਿਸ਼ਵਾਸ ਜਿੱਤਣ ਦੀ ਕੋਸ਼ਿਸ਼ ਹੁੰਦੀ ਆ ਪਰ ਉਸ ਤੋਂ ਬਾਅਦ ਅਸੀਂ ਜਦੋਂ ਅਕਾਲੀ ਦਲ ਉਸ ਪਾਸੇ ਜਾਂਦਾ ਵਿਚਕਾਰ ਕੁਝ ਨਾ ਕੁਝ ਐਸਾ ਹੋ ਜਾਂਦਾ ਕਿ ਜੋ ਇਨਾ ਕੋ ਉੱਤਤਾ ਇਕ ਰੱਖ ਉਹ ਫਿਰ ਫੋਰ ਮੁਦਰੇ ਮੁਪੈਂਦਾ ਦੇਖੋ ਜੀ ਅਕਾਲੀ ਦਲ ਇੱਕ ਐਜੀ ਪਾਰਟੀ ਸੀ 1900 99 ਦੇ ਵਿੱਚ ਇਹ ਸੱਤਾ ਚਾਹੀ ਬਹੁਤ ਭਾਰੀ ਬਹੁਤ ਭਾਰੀ ਬੀਜਪੀ ਦੀ ਸਾਜ਼ਮਾ ਠੀਕ ਹੈ ਮੈਂ ਇਹ ਗਲਤ ਨਾ ਹਾਂ ਮੈਂ 1995 ਚ ਸ਼ਾਇਦ ਇਹਨਾਂ ਨੇ ਮੋਗਾ ਰੈਲੀ ਕੀਤੀ ਸੀ ਮੋਗੇ ਕੀ ਤੁਸੀਂ ਜਿਤ Hindu Sikh ਭਾਈਚਾਰਕ ਸਾਂਝ ਦਾ ਇਹਨਾਂ ਨੇ ਨਾਰਾ ਦਿੱਤਾ ਸੀ ਜੀ ਪੰਥ ਦੇ ਨਾਲ ਨਾਲ ਇਹਨਾਂ ਨੇ ਭਾਈਚਾਰਕ ਸਾਂਝ ਵਾਲੀ ਸਿਆਸਤ ਸ਼ੁਰੂ ਕੀਤੀ ਸੀ ਇਹ ਦੋਹਾਂ ਤੇ ਨਹੀਂ ਖੜੇ ਦੋਹਾਂ ਤੇ ਨਹੀਂ ਖੜੇ ਨਾਤਾ ਇਹਨਾਂ ਨੇ ਸਿੱਖਵਾਦ ਜਿਹੀ ਤਰ੍ਹਾਂ ਚੁੱਕਿਆ ਨਾ ਹਿੰਦੂ ਕਹ ਚੰਗੀ ਤਰ੍ਹਾਂ ਚੁੱਕਿਆ ਲਗਾਤਾਰ ਉਹੀ ਕਹ ਚੁੱਕਦੇ ਰਹੇ ਜਿਹੜੇ ਸੁਖਵੀਰ ਦੇ ਕਥਿਤ ਉਹ ਸੁਖਵੀਰ ਨਾਲ ਬਹੁਤ ਸੰਸੀਅਰ ਬੰਦੇ ਨੇ ਢੀਲੋ ਜੁੜੇ ਬੰਦੇ ਨੇ ਸੁਖਵੀਰ ਦਾ ਭਲਾ ਚਾਹੁੰਦੇ ਨੇ ਪਰ ਜਿਹੜੋ ਕਥ ਜਿਹੜੇ ਹਾਵੀ ਨੇ ਕੁਛ ਜਿਹੜੇ ਅੱਖਾਂ ਮੂਰੇ ਪੱਟੀ ਬੰਨ੍ਹ ਦਿੰਦੇ ਨੇ ਇਹਦੀ ਸੋਚ ਨੂੰ ਬਦਲ ਦਿੰਦੇ ਨੇ ਉਹ ਬੰਦਿਆਂ ਨੇ ਪਤਾ ਨਹੀਂ ਉਹ ਪੇਡ ਨੇ ਪਤਾ ਨਹੀਂ ਸਲੀਪਰ ਚੱਲਨੇ ਦੂਜੀਆਂ ਪਾਰਟੀਆਂ ਦੇ ਉਹਨਾਂ ਨੇ ਇਹ ਦੇ ਹੱਥੋਂ ਜਾਇ ਦੇ ਮੋਹੋਂ ਅਜਿਹੀਆਂ ਗੱਲਾਂ ਕਰਵਾਤੀਆਂ ਕੀ ਇਹਦਾ ਖਸ਼ਰੀ ਹੋਇਆ ਵੀ ਅੱਜ ਇਹ ਪੰਜਾਬ ਦਾ ਲੀਸਟ ਲਾਈਕਡ ਲੀਡਰ ਆ ਸਭ ਤੋਂ ਘੱਟ ਪਸੰਦ ਆਉਣ ਵਾਲਾ ਦਿੱਤਾ ਅੱਜ ਸਫੀਰ ਬਾਦਲ ਤੇ ਜਿਵੇਂ ਸੁਖਬੀਰ ਬਾਦਲ ਦਾ ਅਸਤੀਫਾ ਮੰਗਿਆ ਜਾਂਦਾ ਹੈ ਕਿ ਪ੍ਰਧਾਨਗੀ ਛੱਡ ਦੇਣ ਕੀ ਲੱਗਦਾ ਸੁਖਬੀਰ ਸਿੰਘ ਬਾਦਲ ਅਗਾਂਹ ਪ੍ਰਧਾਨਗੀ ਛੱਡ ਦੇਣਗੇ ਸੇਰੂ ਬਾਗ ਹੋਵੇਗਾ ਅਕਾਲੀ ਦਲ ਦਾ ਤੇ ਪ੍ਰਧਾਨ ਬਣਨ ਲਈ ਕੌਣ ਹੈ ਅਕਾਲੀ ਦਲ ਚ ਕੌਣ ਬਚਿਆ ਹੈ ਤੁਹਾਨੂੰ ਕੀ ਲੱਗਦਾ ਠੀਕ ਹੈ ਜੀ ਉਮੀਦ ਆ ਹਲੇ ਵੀ ਉਮੀਦ ਸੁਖਬੀਰ ਬਾਦਲ ਤੋਂ ਹੀ ਖੜੇ ਹੋ ਜੇ ਪ੍ਰਧਾਨ ਕੀ ਛੱਡਦੀ ਨਾ ਜੀ ਉਹ ਤੁਸੀਂ ਐ ਸਮਝੋ ਵੀ ਫੇ ਤਾਂ ਖੇਰੂ ਖੇਰੂ ਹੋ ਜੂ ਅਕਾਲੀ ਦਲ ਹਾਂ ਠੀਕ ਹੈ ਜੀ ਇਸ ਤਰ੍ਹਾਂ ਵੀ ਤੁਸੀਂ ਇਹਨਾਂ ਦਾ ਇੱਕ ਦੂਜੇ ਦੇ ਲੱਤਾਂ ਖਿੱਚਦੇ ਮਾਰ ਚੰਗੇ ਐਟ ਲਿਸਟ ਸੁਖਬੀਰ ਬਾਦਲ ਜਿਹੜੀ ਪ੍ਰਧਾਨਗੀ ਕਰ ਹੀ ਜਾਂਦਾ ਉਹ ਇਹ ਤਾਂ ਹੈ ਨਾ ਵੀ ਲੋਕਾਂ ਦੇ ਜਹਨ ਚ ਵੋਟਰਾਂ ਦੇ ਜਹਨ ਚ ਇੱਕ ਅਕਾਲੀ ਦਲ ਤਾਂ ਹੈਗਾ ਵੀ ਮਾੜਾ ਮੋਟਾ ਯਾਰ ਜਿਹੜਾ ਮਾੜਾ ਮੋਟਾ ਸਾੜਨਾ ਕਰਦਾ ਇਹ ਕਰਨ ਦੂਜਿਆਂ ਦੀ ਕ੍ਰੈਡੀਬਿਲਟੀ ਹੈ ਨਹੀਂ ਜਦੋਂ ਤੁਸੀਂ ਦਸੋਕੀ ਨੂੰ ਬਣਾਉਗੇ ਪ੍ਰੇਮਚੰਦੂ ਮਾਜਰਾ ਨੂੰ ਬਣਾਉਗੇ ਪ੍ਰੇਮਚੰਦੂ ਮਾਜਰਾ ਜਦੋਂ ਉਹਨਾਂ ਨਾਲ ਹੁੰਦਾ ਸੀ ਬਰਨਾਲਾ ਗਵਰਨਮੈਂਟ ਚ ਹੁੰਦਾ ਸੀ ਕੀ ਦਰਬਾਰ ਸਾਹਿਬ 'ਚ ਪੁਲਿਸ ਦਾ ਅਟੈਕ ਨਹੀਂ ਹੋਇਆ ਕੀ ਤੁਸੀਂ ਢੀਂਸਾ ਸਾਹਿਬ ਨੂੰ ਬੁਲਾਓਗੇ ਢੀਂਸਾ ਸਾਹਿਬ ਦੀ ਕੀ ਪ੍ਰਾਪਰਟੀ ਹੈ ਜੀ ਦੱਸੋ ਕਦੇ ਸੁਪੀਰ ਬਾਦਲ ਨਾਲ ਕਦੇ ਸੁਪੀਰ ਬਾਦਲ ਦੇ ਉਲਟ ਕੀ ਬੀ ਬੀ ਜਗੀਰ ਕੌਰ ਨੂੰ ਬੁਲਾਓਗੇ ਉਹ ਤਾਂ ਫਿਰ ਬਾਕੀ ਹੋ ਚੁੱਕੇ ਹੋ ਤਾਂ ਚਲੋ ਅਕਾਲੀ ਦਲ ਦੇ ਹੁਣ ਨਾਲ ਹੀ ਨਹੀਂ ਨੇ ਫਿਰ ਜਿਹੜੇ ਸ੍ਰੀਮਰਿਤ ਕੋ ਬਾਦਲ ਬਿਕਰਮ ਸਿੰਘ ਮਜੀਠੀਆ ਨਹੀਂ ਫਿਰ ਸ੍ਰੀਮਰਿਤ ਕੋਰ ਬਾਦਲ ਨੂੰ ਬਣਾਉਣਾ ਤਾਂ ਫਿਰ ਤਾਂ ਸੁਖਬੀਰ ਹੀ ਗੁੱਡ ਫਿਰ ਤਾਂ ਕਰਚੀ ਰਹਿ ਗਈ ਪ੍ਰਧਾਨਗੀ ਤੇ ਬਿਕਰਮਜੀਠੀਆ ਦਾ ਕੀ ਹੈ ਜੀ ਮੈਨੂੰ ਦੱਸੋ ਅਕਾਲੀ ਦਲ ਚ ਹੂੰ ਜਿੱਦਨ ਉਹਨਾਂ ਦਾ ਪੁਰਖਾ ਕੋਈ ਜੇਲ ਗਿਆ ਜਾਂ ਕਿਸੇ ਮੋਰਚੇ ਚ ਗਿਆ ਫਿਰਕਲ ਉਹਨਾਂ ਦੇ ਪੁਰਖੇ ਤਾਂ ਕਾਂਗਰਸ ਸੀਗੇ ਸ਼ਾਇਦ ਜੇ ਮੈਂ ਗਲਤ ਨਹੀਂ ਤਾਂ ਤੁਸੀਂ ਤੁਸੀਂ ਬੈਟਰ ਜਾਣਦੇ ਹੋ ਮੇਰੇ ਆ ਕਈ ਵਾਰ ਮੇਰੀ ਇਨਫੋਰਮੇਸ਼ਨ ਗਲਤ ਹੋ ਸਕਦੀ ਆ ਕਿ ਦੱਸੋ ਕਿਉਂਕਿ ਉਹ ਸਾਲਾ ਹਰਸਿੰਦਰ ਦਾ ਭਾਈਆ ਤਾਂ ਕਰਕੇ ਉਹ ਸੁਖਬੀਰ ਦਾ ਸਾਲਾ ਐਸ ਕਰਕੇ ਉਹਨੂੰ ਸਾਰਾ ਮਾਨ ਸਤਕਾਰ ਮਿਲਿਆ ਪਾਰਟੀ ਦੇ ਵਿੱਚ ਐਸੇ ਕਰਕੇ ਵਜੀਰੀ ਮਿਲੀ ਦੱਸੋ ਦੱਸਿਓ ਤਾਂ ਕੀ ਕੰਟਰੀਬਿਊਸ਼ਨ ਹੈ ਜੀ ਮੈਂ ਦੱਸੋ ਜਾਨੀ ਉਹ ਕਾਲੇਦਾਰ ਚ ਕੋਈ ਸੁਖਬੀਰ ਬਾਦਲ ਦੀ ਜਗ੍ਹਾ ਪ੍ਰਧਾਨ ਦੀ ਲੈਂਡ ਦੇ ਕਾਬਿਲ ਨਹੀਂ ਹੈ ਜੀ ਐਸਾ ਮੇਰੀ ਸਮਝ ਦੇ ਮੇਰੀ ਸਮਝ ਦੇ ਮਤਲਬ ਐਜ਼ ਆਫ ਨਾਓ ਜਾਂ ਐਜ਼ ਆਫ ਟੂਡੇ ਜੇ ਮਾੜਾ ਮੋਟਾ ਪਾਤਸ਼ਾਹ ਦਾ ਕਾਲੀਦਾਲ ਤਾਂ ਇਹਦੀ ਕਮਾਂਡ ਹੀ ਇੱਡੇ ਵੱਸਦਾ ਪ੍ਰੋਵਾਈਡਡ ਇਹ ਸਿਆਸੀ ਤੌਰ ਤੇ ਸਮਝਦਾਰ ਫੈਸਲੇ ਲੈਣੇ ਸ਼ੁਰੂ ਕਰੇ ਰਾਜਨੀਤੀ ਜਿਹੜੀ ਹੈਗੀ ਆ ਉਹਨਾਂ ਚਿਰ ਹੀ ਚੱਲੂਗੀ ਸੋਡੀ ਜਿੰਨਾ ਚਿਰ ਤੁਸੀਂ ਲੋਕਾਂ ਦੇ ਵਿੱਚ ਜਿਉਂਦੇ ਰਹੋਗੇ ਜਦੋਂ ਤੁਸੀਂ ਇਹ ਫੈਸਲੇ ਤੁਸੀਂ ਲੋਕਾਂ ਤੋਂ ਤਾਂ ਪਰੇ ਹੋ ਹੀ ਜਾਂਦੇ ਹੋ ਤੁਸੀਂ ਦੇਖੋ ਨਾ ਫੈਰੀਕਲਚਰ ਨੂੰ 17 ਸਾਲ ਪਿੱਛੋਂ ਬਾਦਲ ਸਾਹਿਬ ਨੇ ਸਰਕਾਰ ਬਣਾਈ 97 ਜਦੋਂ ਸਰਕਾਰ ਬਣੀ ਠੀਕ ਹੈ ਜੀ ਇਸ ਤਾਰਾ ਦੇ ਨਾਲ ਖਤਮ ਕਰਤਾ ਇਹਨਾਂ ਅਕਾਲੀ ਦਲ ਐਡੀ ਵੀ ਗੱਲ ਦੀ ਛੇ ਕਿ ਅਕਾਲੀ ਦਲ ਇੰਨੀ ਜੇ ਦੇ ਖਤਮ ਹੋ ਜਾਂਦਾ ਇਹਨਾਂ ਦੇ ਕਰਕੇ ਲੋਕਾਂ ਨੇ ਨਹੀਂ ਖਤਮ ਕੀਤਾ ਤਾਂ ਵੀ 9% ਵੋਟ ਪਈ ਆ ਇਹਦਾ ਲੋਕਾਂ ਦੇ ਚਹਨ ਸ਼ਾਇਦ ਹੈ ਨਾ ਮਾੜਾ ਮੋਟਾ ਅਕਾਲੀ ਦਲ ਇੱਕ ਸੀਟ ਜਿੱਤ ਗਏ 45000 ਤੇ ਜਿੱਤ ਗਏ ਠੀਕ ਹੈ ਬਾਤ ਤੇ ਅਗਰ ਕੀ ਲੱਗਦਾ ਹੈ ਹੁਣ ਜਿੰਨੇ ਚੋਣ ਵੀ ਆ ਰਹੀ ਹੈ ਬਾਈ ਇਲੈਕਸ਼ਨ ਨੂੰ ਲੈ ਕੇ ਅਕਾਲੀ ਦਲ ਕਾਫੀ ਸਰਗਰਮੀ ਵਖਾ ਰਹੀ ਹੈ ਅਗਰ ਸੁਖਬੀਰ ਸਿੰਘ ਬਾਦਲ ਗਿੱਦੜ ਬਾਹਾ ਤਾਂ ਜਿੰਨੇ ਚੋਣ ਲੜਦੇ ਨੇ ਕੁਝ ਇੱਕ ਪੋਜ਼ਿਟਿਵ ਮੈਸੇਜ ਜਾਊਗਾ ਯਕਤ ਕੀ ਉਹਨਾਂ ਦੇ ਜਿੱਤਣ ਤੇ ਹਸਾਉਣ ਕਿ ਦੇਖੋ ਜੀ ਮੈਂ ਇਹਦੇ ਬਾਰੇ ਮੇਰੇ ਨਿੱਜੀ ਵਿਚਾਰ ਨੇ ਮੈਂ ਗਲਤ ਵੀ ਹੋ ਸਕਦਾ ਟ੍ਰੋਲ ਆਰਮੀ ਮੇਰੇ ਮਗਰ ਵੀ ਪੈ ਚਾਹੀਆ ਪਹਿਲੀ ਗੱਲ ਤਾਂ ਸੁਪੀਰ ਬਾਦਲ ਤੋਂ ਲੜਨਾ ਹੀ ਨਹੀਂ ਚਾਹੀਦਾ ਜਿੰਨਾ ਚਿਰ ਅਕਾਲੀ ਦਲ ਟਕਰਾ ਨਹੀਂ ਹੁੰਦਾ ਜੇ ਪ੍ਰਧਾਨ ਫੇਰ ਹਾਰ ਗਿਆ ਤਾਂ ਇਹਦੇ ਪੈਰ ਓਖੜ ਜਾਣਗੇ ਇਹਦੇ ਅੰਗੇਸ਼ ਜਿਹੜੇ ਅਟੈਕ ਹੋ ਰਹੇ ਨੇ ਇਹਦੀ ਪ੍ਰਧਾਨੀ ਨੂੰ ਲੈਂ ਪਿੱਛੇ ਵੀ ਦੇ ਰੋ ਕੋਈ ਉਹ ਹੋ ਬਚ ਜਾਂਦੇ ਦੂਜੀ ਗੱਲ ਜਿੰਨਾ ਕਿ ਮੈਂ ਸਿਆਸੀ ਸਮਝ ਜਾਂਦਾ ਸੁਖਬੀਰ ਦਾ ਜਿੱਤਣਾ ਕਿਦਰੋਂ ਨਾ ਮੂੰਗੀ ਨਾ ਬਾਕੀ ਰਾਜਨੀਤੀ ਦੇ ਵਿੱਚ ਛੋਟੀ ਭਵਿੱਖਬਾਣੀ ਦਾ ਕੋਈ ਮੈਨਰ ਨਹੀਂ ਹੁੰਦਾ ਰਾਤੋਂ ਰਾਤ ਬਲਿੰਕਿੰਗ ਆਫ ਆਈ ਦੇ ਵਿੱਚ ਛੋਟੀ ਸਿਆਸਤ ਬਣ ਜਾਂਦੀ ਆ ਰਾਤ ਨੂੰ ਜਿੱਤ ਕੇ ਸੌਂਦਾ ਬੰਦਾ ਤਸਵੀਰਾਂ ਜਦੋਂ ਵੋਟਾਂ ਪੈਂਦੀਆਂ ਤਾਂ ਬੰਦਾ ਬਹੁਤ ਪੂਰੀ ਤਰ੍ਹਾਂ ਹਾਰ ਜਾਂਦਾ ਐਸ ਕਰਕੇ ਮੇਰੇ ਹਿਸਾਬ ਨਾਲ ਸੁਖਬੀਰ ਨਹੀਂ ਜਿੱਤਣਾ ਇਹ ਅਕਾਲੀ ਦਲ ਜਿੱਤ ਨਹੀਂ ਸਕਦਾ ਹੁਣ ਐਸੇ ਤੋਂ ਕੋਈ ਬੈਸਟ ਬੈਟ ਸੀ ਇਹਨਾਂ ਕੋਲੇ ਡਿੰਪੇਟੇ ਲੋ ਉਹ ਜਿਸ ਸਾਦਾ ਸੀ ਉਹਦੀ ਲੋਕਾਂ ਚ ਸਿੱਖੀ ਸੇਵਕੀ ਵੀ ਹੈਗੀ ਆ ਲੋਕਾਂ ਦੇ ਕੰਮ ਧੰਦੇ ਵੀ ਕਰਦਾ ਠੀਕ ਹੈ ਪੁਰਾਣਾ ਖਾਨਦਾਨੀ ਪਰਿਵਾਰਾ ਹੋ ਲੋਕਾਂ ਦੇ ਵਿੱਚ ਉਹਦੀ ਇੱਛਾ ਵੀ ਸੀ ਤੇ ਤੁਹਾਨੂੰ ਲੱਗਦਾ ਕਿ ਡਿੰਪੇਟੇ ਲੋ ਨੂੰ ਉਮੀਦਵਾਰ ਲਾਂਦੇ ਤਾਂ ਅਕਾਲੀ ਦਲ ਦੇ ਜਿੱਤਨ ਤੇ ਅਸਰ ਸੀ ਬਿਲਕੁਲ ਬਹੁਤ ਜ਼ਿਆਦਾ ਅਸਰ ਸੀ ਜੇ ਅਗਰ ਸਾਹਮਣੇ ਤਗੜੇ ਉਮੀਦਵਾਰ ਹੁੰਦੇ ਫਿਰ ਵੀ ਬੱਤ ਤੋਂ ਬਾਦ ਰਾਜੇ ਬੜਿੰਗ ਦੀ ਘਰ ਵਾਲੀ ਨੇ ਆਉਣਾ ਸੀਗਾ ਅਮਰਤਾ ਬੜਿੰਗ ਪਿੱਛੇ ਰਾਜਾ ਬੜਿੰਗ ਭੱਜਿਆ ਫਿਰਦਾ ਹੂੰ ਉਹ ਤਾਂ ਕਾਂਗਰਸ ਵੀ ਪਰਵਾਹ ਤੋਂ ਬਾਅਦ ਤਾਂ ਕੋਈ ਨਹੀਂ ਦਿੰਦਾ ਉਹਨਾਂ ਨੂੰ ਹੂੰ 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 ਉਹ ਵੀ ਮੇਰੇ ਸਾਹਮਣੇ ਤਾਂ ਉਹ ਵੀ ਸੀ ਕਿ ਉਹਨਾਂ ਦੀ ਮੀਟਿੰਗਾਂ ਮੁੰਡੀਆਂ ਜਿਵੇਂ ਰਾਜੇ ਬੜਿੰਗ ਨੇ ਪਿੱਛੇ ਜੇ ਕੀਤੀਆਂ ਠੀਕ ਹੈ ਤੇ ਡਿਪਟੀ ਲੋ ਲੋਕਾਂ ਦਾ ਪਰਖਿਆ ਪਿਆ ਹੂੰ ਠੀਕ ਹੈ ਲੋਕਾਂ ਨਾਲ ਕਨੈਕਟੀਵਿਟੀ ਆ ਹੂੰ ਫਿਰ ਅਮਰਤਾ ਬੜਿੰਗ ਦੀ ਵੀ ਕਨੈਕਟੀਵਿਟੀ ਆ ਪਰ ਡਿਪਟੀ ਲੋ ਦੀ ਕਨੈਕਟੀਵਿਟੀ ਕਿਸੇ ਹੋਰ ਸਾਹ ਆਉਦੀ ਆ ਐਸ ਕਰਕੇ ਇੱਕ ਡਿੰਪਿਟੇਡ ਹੋਣੇ ਬਹੁਤ ਜ਼ਿਆਦਾ ਚਾਂਸ ਸੀ ਹੂੰ ਠੀਕ ਹੈ ਬਹੁਤ ਬਹੁਤ ਆਂਕਾਰ ਚੰਦਰਪ੍ਰਕਾਸ਼ੀ ਗੱਲਬਾਤ ਕਰਨ ਦੇ ਲਈ ਸੋ ਅਕਾਲੀ ਦਲ ਦੇ ਹਾਲਾਤਾਂ ਤੇ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਸੁਭੀਰ ਸਿੰਘ ਬਾਦਲ ਦੇ ਪ੍ਰਧਾਨ ਕੀ ਹੈ ਅਕਾਲੀ ਦਲ ਲਗਾਤਾਰ ਨਿਗਾਰਬਲ ਚੱਲ ਰਿਹਾ ਹੈ ਤੇ ਹੁਣ ਡਿੰਪਿ ਢਿੱਲੋਂ ਵੀ ਸੁਭੀ ਬਾਦਲ ਦਾ ਸਾਥ ਛੱਡ ਚੁੱਕੇ ਨੇ ਗਿੱਦੜਬਾਹਾ ਦੀ ਜ਼ਮੀਨ ਚੋਣ ਹੈ ਅਕਾਲੀ ਦਲ ਦੇ ਅੱਗੇ ਚੁਣੌਤੀਆਂ ਦੀ ਪਰਮਾਹਰ ਦੇ ਦੇਖਣਾ ਹੋਵੇਗਾ ਕਿ ਅਕਾਲੀ ਦਲ ਇਸ ਚੋਂ ਕਿਵੇਂ ਉੱਪਰ ਤਾਵੇ ਬਾਕੀ ਤੁਹਾਨੂੰ ਕੀ ਲੱਗਦਾ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ ਪੰਜਾਬ ਤੱਕ ਸਤਿ